ਅੱਜ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਅਮਰੀਕਾ ਦੇ ਵਿੱਚ ਅਮਰੀਕਨ ਪ੍ਰੈਜ਼ੀਡੈਂਟ ਡੋਨਲਡ ਟਰੰਪ ਦੇ ਨਾਲ ਮੁਲਾਕਾਤ ਕਰਨਗੇ। ਖਬਰਾਂ ਨੇ ਕਿ ਇਹ ਦੀ ਜਿਹੜੀ ਮੀਟਿੰਗ ਹੈ, ਕਾਫੀ ਅਹਿਮੀਅਤ ਰੱਖਦੀ ਹੈ। ਇਹ ਦੂਸਰੀ ਵਾਰੀ ਹੋਏਗਾ ਕਿ face to face, one on one, Prime Minister Mister Mark Carney ਆਪਣੇ ਹਮਰੁਤਬਾ ਪ੍ਰੈਜ਼ੀਡੈਂਟ ਡੋਨਲਡ ਟਰੰਪ ਦੇ ਨਾਲ ਗੱਲਬਾਤ ਕਰਨਗੇ। ਖਬਰਾਂ ਨੇ ਕਿ ਇੰਡਸਟਰੀ ਸੈਕਟਰ ਇਸ ਕੰਮ ਤੋਂ ਕਾਫੀ ਆਸਵੰਦ ਆ ਕਿ ਸ਼ਾਇਦ ਆਪਣੇ ਪ੍ਰੈਜ਼ੀਡੈਂਟ ਜਿਹੜੇ ਆ ਉਹ ਸਟੀਲ ਦੇ ਉੱਪਰ ਜਿਹੜਾ ਟੈਰਿਫ ਆ ਉਸ ਨੂੰ ਘੱਟ ਕਰਨ ਜਾਂ ਮਾਫ ਕਰਾਉਣ ਦੇ ਵਿੱਚ ਸ਼ਾਇਦ ਕਾਮਯਾਬ ਰਹਿ ਜਾਣ। ਜੇ ਅੱਜ ਦੀ ਮੀਟਿੰਗ ਦੇ ਵਿੱਚ ਅਮਰੀਕਨ ਪ੍ਰੈਜ਼ੀਡੈਂਟ ਕਿਸੇ ਵੀ ਮਾਮਲੇ ਵਿੱਚ ਕਿਸੇ ਵੀ ਥੋੜ੍ਹੀ ਬਹੁਤੀ ਕੋਈ ਰਿਆਇਤ ਕੈਨੇਡਾ ਨੂੰ ਦਿੰਦੇ ਆ, ਤੇ ਇਹ ਇੱਕ ਪ੍ਰਾਈਮ ਮਿਨਿਸਟਰ ਕਾਰਨੀ ਦੀ ਅੱਛੀ ਕਾਮਯਾਬੀ ਮੰਨੀ ਜਾਏਗੀ। ਦੱਸ ਦਈਏ ਕਿ ਟਰੰਪ ਨੇ ਇਹ ਆਪਣਾ ਇਨਵੀਟੇਸ਼ਨ ਉਹਨਾਂ ਨੂੰ ਜਦੋਂ ਅਮਰੀਕਾ 'ਚ ਨਿਊਯਾਰਕ ਦੇ ਵਿੱਚ ਜਨਰਲ ਅਸੈਂਬਲੀ 'ਚ ਪਹੁੰਚੇ ਸੀ ਸਤੰਬਰ ਮਹੀਨੇ 'ਚ ਆਪਣੇ ਪ੍ਰਾਈਮ ਮਿਨਿਸਟਰ, ਉਦੋਂ ਹੀ ਦੇ ਦਿੱਤਾ ਗਿਆ ਸੀਗਾ, ਜਿਹੜੀਆਂ ਕਿ ਖਬਰਾਂ ਹੁਣ ਬਾਹਰ ਆ ਰਹੀਆਂ ਨੇ। ਸੋ ਇਹ ਇਨਵੀਟੇਸ਼ਨ ਉਹਨਾਂ ਨੂੰ ਉਦੋਂ ਹੀ ਸੀ ਕਿ ਤੁਸੀਂ ਸਾਡੇ ਕੋਲ ਆਓ, ਬੈਠ ਕੇ ਆਪਾਂ ਗੱਲਬਾਤ ਕਰਦੇ ਹਾਂ। ਸਤੰਬਰ ਮਹੀਨੇ ਦਾ ਇਨਵੀਟੇਸ਼ਨ ਜਿਹੜਾ ਆ ਮਿਸਟਰ ਕਾਰਨੀ ਨੂੰ, ਬਟ ਇਹ ਇੱਕ ਅੱਛੀ ਗੱਲ ਹੈ ਕਿ ਉਹਨਾਂ ਨੇ ਇਨਵੀਟੇਸ਼ਨ ਦੇ ਕੇ ਇਹਨਾਂ ਨੂੰ ਬੁਲਾਇਆ ਹੈ, ਖੁਦ ਇਹ ਅਪਾਇੰਟਮੈਂਟ ਲੈ ਕੇ ਨਹੀਂ ਜਾ ਰਹੇ। ਸੋ ਅੱਜ ਉਹਨਾਂ ਦੀ ਮੁਲਾਕਾਤ ਹੋਏਗੀ। ਇੰਡਸਟਰੀ ਸੈਕਟਰ ਇਸ ਨੂੰ ਲੈ ਕੇ ਕਾਫੀ ਆਸਵੰਦ ਆ। ਅੱਜ ਸਾਰਿਆਂ ਦੇ ਸਾਹ ਸੁੱਤੇ ਪਏ ਨੇ ਕਿ ਕੋਈ ਨਵਾਂ ਜਿਹੜਾ ਉਹ ਸੱਪ ਨਾ ਨਿਕਲ ਆਵੇ। ਹਾਲ ਦੀ ਘੜੀ ਜਿਹੜੀਆਂ ਪਹਿਲੀਆਂ ਆਲਰੇਡੀ ਕੈਨੇਡਾ ਦੇ ਉੱਪਰ ਟੈਰਿਫਸ ਨੇ ਵਧੀਆ ਸਟੀਲ, ਅਲਮੂਨੀਅਮ ਤੇ, ਉਸ ਨੂੰ ਲੈ ਕੇ ਕੈਨੇਡਾ ਦੀ ਇੰਡਸਟਰੀ ਕਾਫੀ ਚਿੰਤਤ ਹੈ, ਵਿਸ਼ੇਸ਼ ਤੌਰ ਤੇ ਨਾਲ ਆਟੋ ਸੈਕਟਰ ਦੇ ਉੱਪਰ। ਸੋ ਅੱਜ ਦੀ ਇਹ ਮੁਲਾਕਾਤ ਕਾਫੀ ਅਹਿਮੀਅਤ ਹੋਏਗੀ, ਅਹਿਮੀਅਤ ਰੱਖਦੀ ਆ। ਅੱਜ ਓਵਲ ਆਫਿਸ ਦੇ ਵਿੱਚ ਦੁਪਹਿਰ ਦੇ ਟਾਈਮ ਦੋਨੋਂ ਕੰਟਰੀ ਦੇ ਜਿਹੜੇ ਮੁਖੀ ਨੇ ਉਹ ਗੱਲਬਾਤ ਕਰਨਗੇ। ਇਸ ਤੋਂ ਪਹਿਲਾਂ ਕੋਈ ਚੰਗੇ ਸੰਕੇਤ ਨਹੀਂ ਦਿੱਤੇ ਅਮਰੀਕਨ ਪ੍ਰੈਜ਼ੀਡੈਂਟ ਮਿਸਟਰ ਡੋਨਲਡ ਟਰੰਪ ਨੇ। ਉਹਨਾਂ ਨੇ ਵਰਲਡ ਤੋਂ ਕਿਤੋਂ ਵੀ ਕੁਝ ਵੀ ਆ ਰਿਹਾ ਹੈ, ਉਸ ਦੇ ਉੱਪਰ ਖਾਸ ਤੌਰ ਤੇ ਜਿਹੜੇ ਹੈਵੀ ਡਿਊਟੀ ਤੇ ਮੀਡੀਅਮ ਜਿਹੜੇ ਟਰੱਕ ਨੇ, ਉਹਨਾਂ ਦੇ ਉੱਪਰ ਡਿਊਟੀ ਇੰਪੋਜ਼ ਕਰਨ ਦੀ ਅਨਾਉਂਸਮੈਂਟ ਕਰ ਦਿੱਤੀ ਆ। ਇਹ ਡਿਊਟੀ 1 ਨਵੰਬਰ ਤੋਂ ਲੱਗੇਗੀ 25%। ਦੱਸ ਦਈਏ ਕਿ ਅਮਰੀਕਾ ਨੂੰ ਵਰਲਡ ਦੀਆਂ ਕੁਝ ਵੱਡੀਆਂ ਕੰਪਨੀਆਂ, ਜਿਹਦੇ ਵਿੱਚ ਸਵੀਡਨ ਦੀ ਕੰਪਨੀ ਵੋਲਵੋ ਦੇ ਟਰੱਕ ਅਮਰੀਕਾ 'ਚ ਕਾਫੀ ਯੂਜ਼ ਹੁੰਦੇ ਆ, ਔਰ ਖਾਸ ਤੌਰ ਤੇ ਗੁਆਂਢੀ ਮੁਲਕ ਅਮਰੀਕਾ ਦਾ ਮੈਕਸੀਕੋ ਵੱਡੇ ਪੱਧਰ ਤੇ ਟਰੱਕ ਬਣਾ ਕੇ ਅਮਰੀਕਾ ਨੂੰ ਜਿਹੜਾ ਐਕਸਪੋਰਟ ਕਰਦਾ। ਅਪਰੋਕਸੀਮੇਟਲੀ ਕੋਈ 13-14 ਜਿਹੜੀਆਂ ਫੋਰਨ ਕੰਪਨੀਆਂ ਨੇ, ਉਹਨਾਂ ਦੀ ਮੈਨੂਫੈਕਚਰਿੰਗ ਪਲਾਂਟ ਜਿਹੜੇ ਨੇ ਮੈਕਸੀਕੋ 'ਚ ਲੱਗੇ ਹੋਏ ਆ। ਪਤਾ ਲੱਗਾ ਮੈਕਸੀਕੋ ਨੇ ਵੱਡੇ ਪੱਧਰ ਤੇ ਇਸ ਗੱਲ ਤੇ ਇਤਰਾਜ਼ ਕੀਤਾ ਹੈ ਕਿ ਅੰਡਰ ਕਾਸਪਾ ਤਹਿਤ ਇਦਾਂ ਦੀ ਕੋਈ ਵੀ ਡਿਊਟੀ ਅਮਰੀਕਾ ਇੰਪੋਜ਼ ਨਹੀਂ ਕਰ ਸਕਦਾ, ਬਟ ਸਰਪੰਚ ਸਾਹਿਬ ਨੇ ਆਪਣੀ ਮਰਜ਼ੀ ਜੋ ਮਰਜ਼ੀ ਕਰ ਸਕਦੇ ਆ। ਇਸ ਤੋਂ ਇਲਾਵਾ ਜਿਹੜੀਆਂ ਕੁਝ ਅਮਰੀਕਾ 'ਚ ਬਣਨ ਵਾਲੀਆਂ ਕੰਪਨੀਆਂ ਨੇ, ਜਿਹਦੇ ਵਿੱਚ ਤੁਸੀਂ ਕਾਫੀ ਟਰੱਕ ਚਲਾਉਂਦੇ ਹੋ, ਪੀਟਰਬਿਲਟ ਹੈ, ਹਾਲਾਂਕਿ ਪੀਟਰਬਿਲਟ ਕਾਫੀ ਘਟ ਚੁੱਕਾ ਹੈ, ਬਟ ਫਰੇਟ ਲਾਈਨਰ ਜਿਹੜਾ ਉਸ ਦੀ ਕਾਫੀ ਵੱਡੇ ਪੱਧਰ ਤੇ ਜਿਹੜੀ ਡਿਮਾਂਡ ਹੈ, ਉਹਨਾਂ ਨੂੰ ਅੱਜ ਬਾਹਰ ਰੱਖਿਆ ਗਿਆ ਹੈ, ਕਿਉਂਕਿ ਉਹਨਾਂ ਦੇ ਵਿੱਚ ਅਮਰੀਕਨ ਬਣੀਆਂ ਮੋਟਰਾਂ ਜਿਹੜੀਆਂ ਨੇ ਉਹ ਲੱਗਦੀਆਂ ਨੇ। ਸੋ ਆਉਣ ਵਾਲੇ ਦਿਨਾਂ 'ਚ ਇਹਦੇ ਬਾਰੇ ਹੋਰ ਅਪਡੇਟ ਤੁਹਾਡੇ ਨਾਲ ਜਾਰੀ ਰੱਖਾਂਗੇ। ਹੁਣ ਆਪਾਂ ਅਗਲੀ ਖਬਰ ਵੱਲ ਵਧਦੇ ਹਾਂ ਜੀ। ਅਗਲੀ ਵੱਡੀ ਖਬਰ ਇਸ ਵਕਤ, ਕੱਲ ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ ਦੇ ਐਕਸਪੋਰਟ ਤੋਂ ਐਮਪੀ ਅਰਪਨ ਖੰਨੇ ਵੱਲੋਂ ਇੱਕ ਬਿੱਲ ਲਿਆਂਦਾ ਗਿਆ ਸੀਗਾ, ਜੇਲ ਨਾਟ ਬੇਲ। ਇਹ ਤਿੰਨੇ ਪਾਰਟੀਆਂ, ਜਿਹਦੇ ਵਿੱਚ ਸੱਤਾਧਾਰੀ ਪਾਰਟੀ ਲਿਬਰਲ, ਐਨਡੀਪੀ ਤੇ ਬਲਾਕ ਕੁਬੈਕਵਾ ਵਾਲੇ ਵੱਲੋਂ ਇਸ ਦੇ ਵਿਰੋਧ 'ਚ ਵੋਟ ਪਾਈ ਗਈ ਹੈ। ਇਹ ਕਾਨੂੰਨ ਦੇ ਵਿੱਚ ਸਖਤੀ ਨੂੰ ਲੈ ਕੇ ਸੀਗਾ, ਖਾਸ ਤੌਰ ਤੇ ਆਪਣੀ ਬੇਲ ਨੂੰ ਲੈ ਕੇ ਔਰ ਕ੍ਰਾਈਮ ਦੇ ਉੱਪਰ ਹੋਰ ਸਖਤੀ ਵਧਾਉਣ ਨੂੰ ਲੈ ਕੇ ਇਹਨਾਂ ਨੇ ਇਹ ਬਿੱਲ ਲਿਆਂਦਾ ਸੀਗਾ। ਇਸ ਦੇ ਹੱਕ 'ਚ 142 ਵੋਟਾਂ ਪਈਆਂ ਨੇ ਤੇ ਇਸ ਦੇ ਵਿਰੋਧ 'ਚ 196 ਵੋਟਾਂ ਪਈਆਂ ਨੇ। ਸੋ ਇਹ ਬਿੱਲ ਕੱਲ ਫੇਲ ਹੋ ਗਿਆ। ਦੱਸ ਦਈਏ ਕਿ ਲਿਬਰਲ ਇੱਕ ਆਪਣਾ ਫਰੇਮ ਵਰਕ ਤਿਆਰ ਕਰ ਰਹੇ ਨੇ ਇਸ ਨੂੰ ਲੈ ਕੇ, ਜਿਸ ਨੂੰ ਉਹ ਖੁਦ ਆਪ ਲਿਆਉਣਾ ਚਾਹੁੰਦੇ ਨੇ। ਸੋ ਇਹਦੇ ਮਾਮਲੇ ਦੇ ਵਿੱਚ ਕੱਲ ਦੀ ਕਾਫੀ ਚਰਚਾ ਹੈ। ਅਪਡੇਟ ਅਸੀਂ ਤੁਹਾਡੇ ਨਾਲ ਜਾਰੀ ਰੱਖਾਂਗੇ ਜੀ। ਅਗਲੀ ਵੱਡੀ ਖਬਰ, ਕੈਨੇਡਾ ਦੇ ਥਾਣੇ ਵੀ, ਪੁਲਿਸ ਸਟੇਸ਼ਨ ਵੀ ਸੁਰੱਖਿਅਤ ਨਹੀਂ ਰਹੇ। ਕੱਲ ਦੁਪਹਿਰ ਦੀ ਇਹ ਖਬਰ ਆ ਕਿ ਸਰੀ ਦਾ ਇੱਕ ਪੁਲਿਸ ਸਟੇਸ਼ਨ ਆ ਵਾਲੀ, ਉਸ ਦੇ ਉੱਪਰ ਹਮਲਾ ਹੋਇਆ, ਉਸ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ, ਉਹ ਵੀ ਦੁਪਹਿਰ ਦੇ ਟਾਈਮ। ਔਰ ਉਸ ਦੇ ਮਾਮਲੇ 'ਚ ਇੱਕ ਬੰਦਾ ਪੁਲਿਸ ਨੇ ਜਿਹੜਾ ਅਰੈਸਟ ਕਰ ਲਿਆ ਗਿਆ ਹੈ। ਉਸ ਬਾਰੇ ਹੋਰ ਕੋਈ ਡਿਟੇਲ ਅਜੇ ਸਾਹਮਣੇ ਨਹੀਂ ਆਈ। ਇਸ ਤੋਂ ਇਲਾਵਾ ਕੱਲ ਦੀ ਸੋਸ਼ਲ ਮੀਡੀਆ ਤੇ ਕਾਫੀ ਚਰਚਾ ਹੈ, ਬਰੈਂਪਟਨ ਦੇ ਇੱਕ ਐਮਪੀਪੀ ਹਰਦੀਪ ਸਿੰਘ ਗਰੇਵਾਲ, ਜਿਹੜੇ ਬਰੈਂਪਟਨ ਈਸਟ ਤੋਂ ਨੇ, ਆਪਣੇ ਪਰਿਵਾਰ ਦੇ ਨਾਲ ਮਸਕੋਕਾ ਏਰੀਆ ਦੇ ਵਿੱਚ ਛੁੱਟੀਆਂ ਮਨਾਉਣ ਗਏ ਸੀ। ਇਹ ਲੰਘੇ ਐਤਵਾਰ ਦੀ ਗੱਲ ਹੈ, ਜਦੋਂ ਵਾਪਸ ਆਏ ਉਹਨਾਂ ਦੇ ਉੱਪਰ ਕਹਿੰਦੇ ਆ ਕਿ ਨਸਲੀ ਟਿੱਪਣੀਆਂ ਕੀਤੀਆਂ ਗਈਆਂ, ਉਹਨਾਂ ਨੂੰ ਕਿਹਾ ਕਿ ਤੁਸੀਂ ਇੱਥੋਂ ਚਲੇ ਜਾਓ, ਤੁਹਾਡਾ ਮਰ ਜਾਣਾ ਠੀਕ ਹੈ, ਵਗੈਰਾ ਵਗੈਰਾ। ਔਰ ਉਹਨੇ ਲੋਕਾਂ ਨੂੰ, ਖਾਸ ਤੌਰ ਤੇ ਜਿਹੜੇ ਵਿਜ਼ੀਬਲ ਮਾਈਨੋਰਿਟੀ ਵਾਲੇ ਆ, ਸਿੱਖ ਭਾਈਚਾਰੇ ਦੇ ਲੋਕ, ਉਹਨਾਂ ਨੂੰ ਇਸ ਮਾਮਲੇ 'ਚ ਅਲਰਟ ਕੀਤਾ ਹੈ ਕਿ ਕਿਤੇ ਟਾਈਮ ਕਿਤੇ ਕੁਝ ਵੀ ਵਾਪਰ ਸਕਦਾ ਹੈ, ਕਿ ਤੁਹਾਨੂੰ ਧਿਆਨ ਰੱਖਣ ਦੀ ਲੋੜ ਹੈ। ਦੱਸ ਦਈਏ ਕਿ ਜਿਹੜੇ ਮੋਸਟਲੀ ਰਾਈਟ ਲੋਕਾਂ ਦਾ ਜਿਹੜਾ ਐਂਟੀ ਇਮੀਗ੍ਰੈਂਟ ਲੌਬੀ ਹੈ, ਮੈਂ ਪਹਿਲਾਂ ਵੀ ਇੱਕ ਦੋ ਵਾਰੀ ਇਸ ਤੇ ਗੱਲ ਦਿੱਤੀ ਸੀ ਕਿ ਉਹ ਕਾਫੀ ਐਕਟਿਵ ਹੋਈ ਹੈ ਤੇ ਉਹਨਾਂ ਵੱਲੋਂ ਜਿਹੜਾ ਐਂਟੀ ਇਮੀਗ੍ਰੈਂਟ ਜਿਹੜਾ ਨੈਰੇਟਿਵ ਸਿਰਜਿਆ ਜਾ ਰਿਹਾ, ਉਸ ਦਾ ਮਾਈਨੋਰਿਟੀ ਤੇ ਕਾਫੀ ਵੱਡਾ ਅਸਰ ਹੋ ਰਿਹਾ ਹੈ। ਸੋ ਇਸ ਨੂੰ ਲੈ ਕੇ ਭਾਈਚਾਰੇ ਨੂੰ ਕਾਫੀ ਅਲਰਟ ਰਹਿਣ ਦੀ ਲੋੜ ਹੈ। ਮੈਂ ਪਹਿਲਾਂ ਵੀ ਇੱਕ ਦੋ ਵਾਰੀ ਇਹ ਗੱਲ ਕਹਿ ਚੁੱਕਾ ਕਿ ਜਦੋਂ ਤੁਸੀਂ ਪੇਂਡੂ ਖੇਤਰ 'ਚ, ਕੰਟਰੀ ਸਾਈਡ ਏਰੀਆ, ਦੂਰ ਦੁਰਾਡੇ 'ਚ ਜਾਂਦੇ ਹੋ, ਜਿੱਥੇ ਤੁਹਾਡੀ ਪਾਪੂਲੇਸ਼ਨ ਘੱਟ ਹੈ, ਤੁਹਾਨੂੰ ਉੱਥੇ ਕਾਫੀ ਧਿਆਨ ਦੇਣ ਦੀ ਲੋੜ ਹੈ ਜੀ।
ਬਹੁਤ ਬਹੁਤ ਸ਼ੁਕਰੀਆ। ਕੁਝ ਅਗਲੀਆਂ ਖਬਰਾਂ, ਲੋਕਲ ਖਬਰਾਂ ਤੇ ਕੁਇਕਲੀ ਝਾਤ ਮਾਰਦੇ ਹਾਂ, ਫਿਰ ਬਾਕੀ ਖਬਰਾਂ ਤੁਹਾਡੇ ਨਾਲ ਲਗਾਤਾਰ ਜਾਰੀ ਰਹਿਣਗੀਆਂ ਜੀ। ਅਗਲੀ ਵੱਡੀ ਖਬਰ, ਵੱਡੀਆਂ ਐਕਸਪੈਕਟੇਸ਼ਨਸ ਪ੍ਰਾਈਮ ਮਿਨਿਸਟਰ ਮਿਸਟਰ ਕਾਰਨੀ ਦੀ ਮੀਟਿੰਗ ਨੂੰ ਲੈ ਕੇ, ਇਹਦੀ ਅਪਡੇਟ ਅਸੀਂ ਤੁਹਾਡੇ ਨਾਲ ਅੱਜ ਦੁਪਹਿਰੇ ਕਰ ਦਾਂਗੇ ਜਾਂ ਕੱਲ੍ਹ। ਲਗਾਤਾਰ ਇਸ ਮਾਮਲੇ 'ਚ ਰੇਡੀਓ ਤੇ ਗੱਲਬਾਤ ਜਿਹੜੀ ਆ ਉਹ ਤੁਹਾਡੇ ਨਾਲ ਜਾਰੀ ਰਹੇਗੀ। ਇਸ ਤੋਂ ਇਲਾਵਾ ਖਬਰਾਂ ਆ ਰਹੀਆਂ ਨੇ ਕਿ ਲਿਬਰਲ ਇੱਕ ਨਵਾਂ ਬਿੱਲ ਜਿਹੜਾ ਉਸ ਨੂੰ ਲਿਆਉਣ ਜਾ ਰਿਹਾ, ਆਉਣ ਵਾਲੇ ਦਿਨਾਂ 'ਚ ਟੇਬਲ ਕਰਨਗੇ। ਇੱਕ ਬਿੱਲ C2 ਪਹਿਲਾਂ ਲੈ ਕੇ ਆ ਚੁੱਕੇ ਨੇ, ਜਿਸ ਦੀ ਕਾਫੀ ਚਰਚਾ ਹੈ, ਔਰ ਇੱਕ ਹੋਰ ਸਟਰੋਂਗ ਬਾਰਡਰ ਬਿੱਲ ਜਿਹੜਾ ਹੈ ਉਸ ਦੇ ਉੱਪਰ ਲਿਬਰਲ ਕੰਮ ਕਰ ਰਹੀ ਆ, ਉਸ ਬਾਰੇ ਵੀ ਕਾਫੀ ਚਰਚਾ ਹੈ, ਉਹਦੇ ਬਾਰੇ ਵੀ ਅਪਡੇਟ ਤੁਹਾਡੇ ਨਾਲ ਜਾਰੀ ਰੱਖਾਂਗੇ। ਬਜਟ ਬਾਰੇ ਥੋੜ੍ਹੀ ਜਿਹੀ ਗੱਲ ਕਰ ਲਈਏ। ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਦੀ ਅਗਵਾਈ ਹੇਠ ਪਹਿਲਾ ਬਜਟ ਜਿਹੜਾ ਆ ਉਹ ਖਬਰਾਂ ਆ ਰਹੀਆਂ ਨੇ ਕਿ 4 ਨਵੰਬਰ ਨੂੰ ਟੇਬਲ ਹੋਏਗਾ। ਫੈਡਰਲ ਗਵਰਨਮੈਂਟ ਇਸ ਨੂੰ ਲੈ ਕੇ ਆਲਰੇਡੀ ਤਤਪਰ ਆ, ਇਸ ਬਾਰੇ ਕਾਫੀ ਕੁਝ ਡਿਸਾਈਡ ਵੀ ਹੋ ਚੁੱਕਾ ਹੈ। ਇਸ ਬਿੱਲ ਨੂੰ ਪਾਸ ਕਰਨ ਲਈ ਲਿਬਰਲ ਗਵਰਨਮੈਂਟ ਨੂੰ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ, ਉਹਦੇ ਬਾਰੇ ਅਪਡੇਟ ਆਪਾਂ ਤੁਹਾਡੇ ਨਾਲ ਜਾਰੀ ਰੱਖਾਂਗੇ ਜੀ। ਜਿਹੜੇ ਅਪਡੇਟ ਵਾਲੇ ਕਿਸੇ ਵੱਡੇ ਜਿਹੜੇ ਪ੍ਰੋਜੈਕਟ ਸੀਗੇ ਜਿਹੜੇ ਸਰਕਾਰ ਨੇ ਪਾਸ ਕਰਾਏ ਸੀਗੇ, ਉਸ ਨੂੰ ਲੈ ਕੇ ਆਪੋਜੀਸ਼ਨ ਲੀਡਰ ਦਾ ਬਿਆਨ ਹੈ ਕਿ ਸਰਕਾਰ ਦੇ ਕਾਫੀ ਸਾਰੇ ਜਿਹੜੇ ਇਹਨਾਂ ਨੇ ਕਿਹਾ ਸੀ ਕਿ ਅਸੀਂ ਜਿਹੜੇ ਪ੍ਰੋਜੈਕਟਸ ਨੇ ਉਹਨਾਂ ਤੇ ਕੰਮ ਕਰਾਂਗੇ, ਉਹ ਆਲਰੇਡੀ ਅੰਡਰਵੇ ਨੇ, ਜਿਹਦੇ ਵਿੱਚ ਡਰਲਿੰਗਟਨ ਦਾ ਨਿਊਕਲੀਅਰ ਪ੍ਰੋਜੈਕਟ ਆ, ਉਸ ਦੀ ਕੰਸਟਰਕਸ਼ਨ ਆਲਰੇਡੀ ਸ਼ੁਰੂ ਹੋਈ ਆ, ਉਹਦੀ ਕੰਸਟਰਕਸ਼ਨ ਤੇ ਕੰਮ ਹੋ ਰਿਹਾ। ਤੇ ਉਹ ਇਸ ਤੇ ਉਹਨਾਂ ਨੇ ਬਿਆਨ ਦਿੱਤਾ ਕਿ ਇਸ ਨੂੰ ਲੈ ਕੇ ਆਪੋਜੀਸ਼ਨ ਦੀ ਬਹੁਤੀ ਲੋੜ ਨਹੀਂ ਹੈ ਸਰਕਾਰ ਨੂੰ। ਇਹਦੇ ਬਾਰੇ ਆਉਣ ਵਾਲੇ ਦਿਨਾਂ 'ਚ ਅਪਡੇਟ ਰੱਖਾਂਗੇ ਕਿ ਜਿਹੜੇ ਪ੍ਰੋਜੈਕਟ ਨੇ, ਹਾਈ ਪ੍ਰੋਫਾਈਲ ਪ੍ਰੋਜੈਕਟਸ ਨੇ, ਹਾਲਾਂਕਿ ਇਹਦੇ ਚੋਂ ਪਾਈਪਲਾਈਨ ਬਾਹਰ ਆ, ਇਹਨਾਂ ਬਾਰੇ ਸਰਕਾਰ ਇਸ ਵਕਤ ਕੀ ਕਰ ਰਹੀ ਹੈ, ਇਹਦੇ ਬਾਰੇ ਅਪਡੇਟ ਤੁਹਾਡੇ ਨਾਲ ਜਾਰੀ ਰੱਖਾਂਗੇ। ਹੁਣ ਇੱਕ ਦੋ ਖਬਰਾਂ ਹੋਰ ਤੁਹਾਡੇ ਨਾਲ ਕਰਕੇ ਫਿਰ ਬ੍ਰੇਕ ਲੈ ਲਾਂਗੇ, ਫਿਰ ਤੁਹਾਡੇ ਨਾਲ ਆਪਾਂ ਕੁਝ ਸਾਡੇ ਨਾਲ ਸੱਜਣ ਆ ਉਹ ਜੁੜਨਗੇ ਜੀ। ਕੈਨੇਡਾ ਦੇ ਵਿੱਚ ਫਰੀਡਮ ਕਾਨਵੇ ਵਾਲੇ ਦੋਨੋਂ ਜਿਹੜੇ ਮੁੱਖ ਸੀਗੇ, ਉਹਨਾਂ ਨੂੰ ਅੱਜ ਸਜ਼ਾ ਸੁਣਾਈ ਜਾਏਗੀ। ਦੱਸ ਦਈਏ ਕਿ ਜਸਟਿਨ ਟਰੂਡੋ ਨੇ ਸਖਤੀ ਨਾਲ ਇਸ ਨੂੰ ਖਤਮ ਕੀਤਾ ਸੀਗਾ, ਉਸ ਨੂੰ ਲੈ ਕੇ ਕਾਫੀ ਚਰਚਾ ਵੀ ਰਹੀ ਆ। ਅੱਜ ਕੋਰਟ ਫੈਸਲਾ ਸੁਣਾਏਗੀ। ਟਮਾਰਾ ਲੀਚ ਤੇ ਕ੍ਰਿਸ ਬਾਰਬਰ ਦੋਨਾਂ ਨੂੰ ਅੱਜ ਸਜ਼ਾ ਸੁਣਾਈ ਜਾਣੀ ਹੈ, ਕਿਉਂਕਿ ਦੋਨਾਂ ਨੂੰ ਦੋਸ਼ੀ ਪਾਇਆ ਗਿਆ ਕਿ ਉਹਨਾਂ ਨੇ ਦੇਸ਼ ਦੇ ਵਿੱਚ ਜਿਹੜਾ ਮਾਹੌਲ ਖਰਾਬ ਕੀਤਾ ਹੈ, ਉਹਨਾਂ ਦੇ ਖਿਲਾਫ ਕਾਫੀ ਦੋਸ਼ ਨੇ। ਸੋ ਇਹਦੀ ਡਿਟੇਲ ਆਪਾਂ ਹੁਣ ਕੱਲ੍ਹ ਸਾਂਝੀ ਕਰਾਂਗੇ, ਕਿਉਂਕਿ ਕੱਲ੍ਹ ਉਹਨਾਂ ਨੂੰ ਇਸ ਮਾਮਲੇ ਦੇ ਉੱਪਰ ਜਿਹੜੀ ਸਜ਼ਾ ਸੁਣਾਈ ਜਾਵੇਗੀ ਜੀ। ਉਧਰ ਵੈਸਟ ਕੋਸਟ ਲਗਾਤਾਰ ਚਰਚਾ 'ਚ ਆ, ਫਿਰੌਤੀਆਂ, ਜ਼ਿੰਮੇਵਾਰੀਆਂ ਔਰ ਗੋਲੀਬਾਰੀ ਨੂੰ ਲੈ ਕੇ। ਹੁਣ ਕੱਲ੍ਹ ਦੀ ਖਬਰ ਹੈ ਉੱਥੋਂ ਦੀ, ਆਪਣਾ ਬ੍ਰਿਟਿਸ਼ ਕੋਲੰਬੀਆ ਦੀ, ਕਿ ਉੱਥੋਂ ਦੀ ਲੋਕਲ ਸਰੀ ਪੁਲਿਸ ਨੇ ਤਿੰਨ ਨੌਜਵਾਨ ਰੀਸੈਂਟਲੀ ਅਰੈਸਟ ਕੀਤੇ ਆ, ਜਿਨ੍ਹਾਂ ਨੇ ਮਾਰਚ ਮਹੀਨੇ ਦੇ ਵਿੱਚ ਸਰੀ ਦੇ ਵਿੱਚ ਵੱਖਰੇ ਵੱਖਰੇ ਕਾਰੋਬਾਰੀਆਂ ਦੇ ਉੱਪਰ ਗੋਲੀ ਚਲਾਈ ਸੀਗੀ। ਤਿੰਨ ਬੰਦੇ ਜਿਹੜੇ ਅਰੈਸਟ ਕੀਤੇ ਗਏ ਆ, ਉਹ ਬਿਲਕੁਲ ਯੰਗ ਨੌਜਵਾਨ ਆ, ਪੰਜਾਬੀ ਤਿੰਨੇ ਹੀ।
ਮਨਦੀਪ ਸਿੰਘ ਗਿੱਧਾ ਉਮਰ 23 ਸਾਲ ਤੇ ਅਰਨਦੀਪ ਸਿੰਘ ਉਮਰ 26 ਸਾਲ ਤੇ ਨਿਰਮਾਨਦੀਪ ਸਿੰਘ ਉਮਰ ਸਿਰਫ 20 ਸਾਲ। ਇਹਨਾਂ ਨੂੰ ਸਰੀ ਪੁਲਿਸ ਨੇ ਜਿਹੜਾ ਅਰੈਸਟ ਕੀਤਾ। ਇਹਦੇ ਬਾਰੇ ਆਉਣ ਵਾਲੇ ਦਿਨਾਂ 'ਚ ਹੋਰ ਡਿਟੇਲ ਆਏਗੀ ਤੇ ਅਸੀਂ ਤੁਹਾਡੇ ਨਾਲ ਸਾਂਝੀ ਕਰ ਦੇਵਾਂਗੇ ਜੀ। ਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ ਤੁਹਾਡਾ, ਤੁਸੀਂ ਸਾਡਾ ਇੱਕ ਘੰਟਾ ਸਾਥ ਦਿੰਦੇ।